ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਨਾਲ ਕੋਈ ਰੈਸਪੀ ਸ਼ੇਅਰ ਨਹੀਂ ਕਰਾਂਗੇ। ਤੇ ਇੱਕ ਮੈਂ ਜ਼ਰੂਰੀ ਜਿਹੜਾ ਨੁਸਖਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ, ਕਿਉਂਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਛਾਂਗਾਂ ਦੀ ਸ਼ਿਕਾਇਤ ਹੁੰਦੀ ਆ ਕਿ ਫੇਸ ਦੇ ਉੱਤੇ ਬਹੁਤ ਜ਼ਿਆਦਾ ਛਾਂਗਾਂ ਪੈ ਜਾਂਦੀਆਂ, ਗੱਲ੍ਹਾਂ ਦੇ ਉੱਤੇ ਪੈ ਜਾਂਦੀਆਂ, ਜਿਹੜੇ ਆਪਣੀਆਂ ਲਿਪਸ ਹੁੰਦੇ ਆ ਉਹਨਾਂ ਦੇ ਉੱਪਰ ਪੈ ਜਾਂਦੇ ਕਾਲੇ ਕਾਲੇ ਦਾਗਾਂ ਵਾਂਗੂ ਜਿਹੜੀਆਂ ਛਾਂਗਾਂ ਹੁੰਦੀਆਂ, ਅਤੇ ਉਹ ਬਹੁਤ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਕਰਦੀਆਂ। ਅਤੇ ਕੋਈ ਦਵਾਈ ਬੂਟੀ ਵੀ ਲੱਗੇ ਆਪਾਂ, ਕਿਉਂਕਿ ਇਹ ਉੱਤਰੋਂ ਉੱਪਰੋਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਜਿਹੜੇ ਉੱਪਰ ਆਪਣੇ ਦਾਗ ਪਏ ਹੁੰਦੇ ਆ, ਤਾਂ ਇਹ ਆਪਣੀ ਜਿਹੜੀ ਕੋਈ ਚੀਜ਼ ਹੁੰਦੀ ਉਹ ਅੰਦਰੋਂ ਘਾਟ ਦੇ ਕਾਰਨ ਹੀ ਆਪਣੀ ਛਾਂਗਾਂ ਜਿਹੜੀਆਂ ਉਹ ਪੈਂਦੀਆਂ ਆ, ਜਾਂ ਮੂੰਹ ਆਪਣਾ ਉਹ ਕਾਲਾ ਹੋ ਜਾਂਦਾ ਬਹੁਤ ਜ਼ਿਆਦਾ ਛਾਂਗਾਂ ਨਾਲ। ਤਾਂ ਉਹਦੇ ਨਾਲ ਨਾ ਆਪਾਂ ਨੂੰ ਗੰਦਾ ਵੀ ਫੀਲ ਹੁੰਦਾ, ਕਿਉਂਕਿ ਸਾਰੇ ਜਾਣੇ ਪੁੱਛਦੇ ਆ ਵੀ ਆਪਣੀ ਛਾਂਗਾਂ, ਜਾਂ ਪਹਿਲਾਂ ਹੁਣ ਸਾਰ ਆਪਣਾ ਧਿਆਨ ਹੀ ਆਪਣੇ ਫੇਸ 'ਤੇ ਪੈਂਦਾ ਵੀ ਕਿੰਨਾ ਕਾਲਾ ਹੋਇਆ ਪਿਆ ਹੈ। ਤਾਂ ਦੇਖਣ ਵਾਲੇ ਵੀ ਨਹੀਂ ਚੰਗਾ ਲੱਗਦਾ ਅਤੇ ਆਪਾਂ ਨੂੰ ਖੁਦ ਨੂੰ ਵੀ ਨਹੀਂ ਚੰਗਾ ਲੱਗਦਾ, ਅਤੇ ਉਹਦੇ ਨਾਲ ਜਿਹੜਾ ਆਪਣਾ ਕੌਨਫੀਡੈਂਸ ਉਹ ਵੀ ਖੋਇਆ ਜਾਂਦਾ ਬੰਦੇ ਤੋਂ। ਅਤੇ ਕੋਈ ਅੰਦਰੂਨੀ ਆਪਾਂ ਨੂੰ ਘਾਟ ਹੁੰਦੀ ਜਿਹਦੇ ਨਾਲ ਛਾਂਗਾਂ ਪੈਂਦੀਆਂ ਅਤੇ ਉੱਪਰੋਂ ਜਿੰਨੀਆਂ ਮਰਜ਼ੀ ਕਰੀਮਾਂ ਲਾਈ ਚੱਲ ਗਏ ਆਪਾਂ, ਉਹਦੇ ਨਾਲ ਕੋਈ ਆਰਾਮ ਨਹੀਂ ਆਉਂਦਾ। ਕਈ ਭੈਣਾਂ ਬਹੁਤ ਸਾਰੀਆਂ ਕਰੀਮਾਂ ਵੀ ਮਹਿੰਗੀਆਂ ਮਹਿੰਗੀਆਂ ਵਰਤਦੀਆਂ ਏ ਅਤੇ ਉਹਦੇ ਨਾਲ ਵੀ ਨਹੀਂ ਫਰਕ ਪੈ ਪੈਂਦਾ। ਕਈ ਟਿਊਬਾਂ ਲੈ ਕੇ ਆਉਂਦੀਆਂ ਏ, ਉਹ ਟਿਊਬ ਹੁੰਦੀ ਹੈ ਜਿਹੜੀ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਤਾਂ ਕਈ ਭੈਣਾਂ ਸਨ ਕਰੀਮ ਹੁੰਦੀਆਂ ਜਿਹੜੀਆਂ ਉਹ ਵੀ ਲਾਉਣ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਤਾਂ ਆਪਾਂ ਨੂੰ ਤੁਹਾਨੂੰ ਬਹੁਤ ਹੀ ਜ਼ਿਆਦਾ ਸੌਖਾ ਜਿਹਾ ਤਰੀਕਾ ਦੱਸਾਂਗੇ ਅੱਜ ਆਪਾਂ। ਅਤੇ ਜਿਹੜਾ ਤੁਸੀਂ ਟਰੀਟਮੈਂਟ ਹੈ ਇਹਨੂੰ ਤੁਸੀਂ ਇੱਕੀ ਦਿਨ ਕਰਨਾ ਹੈ, ਅਤੇ ਇੱਕੀ ਦਿਨਾਂ ਦੇ ਬਾਅਦ ਤੁਸੀਂ ਖੁਦ ਮਹਿਸੂਸ ਕਰੋਗੇ ਜਿਹੜੀਆਂ ਤੁਹਾਡੀਆਂ ਛਾਂਗਾਂ ਏ ਉਹ ਜਿਹੜੀਆਂ ਨਾ ਉਹ ਫਿੱਕੀਆਂ ਪੈ ਜਾਣਗੀਆਂ ਅਤੇ ਹੌਲੀ ਹੌਲੀ ਜਮਾਂ ਹੀ ਜਿਹੜਾ ਫੇਸ ਹੈ ਜਿਹੜਾ ਬਿਲਕੁਲ ਗਲੋ ਕਰਨ ਲੱਗ ਜੂਗਾ ਅਤੇ ਜਿਹੜੀਆਂ ਛਾਂਗਾਂ ਏ ਬਿਲਕੁਲ ਖਤਮ ਹੋ ਜਾਣਗੀਆਂ। ਅਤੇ ਵੀਡੀਓ ਬਣੇ ਤੁਸੀਂ ਦੇਖੋ ਨਾ, ਪਰ ਸੁਣਨ ਵਾਲੀ ਵੀਡੀਓ ਜ਼ਰੂਰ ਹੈ, ਕਿਉਂਕਿ ਆਪਾਂ ਸਾਰੀਆਂ ਭੈਣਾਂ ਨੂੰ ਇਹ ਸਮੱਸਿਆ ਆਮ ਤੌਰ 'ਤੇ ਹੋ ਹੀ ਜਾਂਦੀ ਹੈਗੀ। ਅਤੇ ਤੁਸੀਂ ਪਹਿਲਾਂ ਤਾਂ ਇੱਕ ਸੇਬ ਹੈ ਜਿਹੜਾ ਸੇਬ ਲੈਣਾ ਹੈ, ਅਤੇ ਸੇਬ ਹੈ ਜਿਹੜਾ ਉਹ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਵੀ ਜਿਵੇਂ ਗਲੇ ਗੁਲੇ ਜੇ ਸੇਬ ਹੁੰਦੇ ਆ ਉਵੇਂ ਨਹੀਂ। ਤਾਂ ਤੁਸੀਂ ਰਾਤ ਨੂੰ ਉਹ ਜਿਹੜਾ ਸੇਬ ਹੈ ਅਤੇ ਰਾਤ ਨੂੰ ਰੱਖ ਦੇਣਾ ਤੁਸੀਂ ਕੋਰੇ ਕੁੱਜੇ ਦੇ ਵਿੱਚ ਭਿਉਂ ਕੇ, ਅਤੇ ਜਿਹੜਾ ਸਵੇਰੇ ਤੁਸੀਂ ਖਾਲੀ ਪੇਟ ਜਿਹੜੇ ਗੁਣਗੁਣਾ ਪਾਣੀ ਜਿਹੜਾ ਆਪਾਂ ਪੀਂਦੇ ਹੁੰਦੇ ਹਾਂ, ਗੁਣਗੁਣਾ ਪਾਣੀ ਤਾਂ ਤੁਸੀਂ ਉਵੇਂ ਪੀਣਾ ਹੈ, ਥੋੜ੍ਹਾ ਜਿਹਾ ਕੋਸਾ ਜਿਹਾ ਪਾਣੀ ਪੀ ਲੈਣਾ ਤੁਸੀਂ ਸਵੇਰੇ ਉੱਠ ਕੇ। ਜਿਵੇਂ ਨੋਰਮਲੀ ਆਪਾਂ ਸਾਰੇ ਜਾਣੇ ਪਾਣੀ ਤਾਂ ਸਵੇਰੇ ਉੱਠ ਕੇ ਪੀਂਦੇ ਹਾਂ, ਸਿੱਧੀ ਤਾਂ ਆਪਾਂ ਚਾਹ ਪੀਂਦੇ ਨਹੀਂ ਕੋਈ ਵੀ, ਅਤੇ ਜਿਵੇਂ ਨੋਰਮਲ ਆਪਾਂ ਪਾਣੀ ਰੋਜ਼ ਪੀਂਦੇ ਉਵੇਂ ਤੁਸੀਂ ਪਾਣੀ ਪੀ ਲੈਣਾ ਹੈ। ਅਤੇ ਇਹ ਤੋਂ ਬਾਅਦ ਤੁਸੀਂ ਪਾਣੀ ਪੀਣ ਤੋਂ ਬਾਅਦ ਨਾ ਉਹ ਜਿਹੜਾ ਸੇਬ ਆ ਉਹਨੂੰ ਖਾਣਾ ਹੈ। ਅਤੇ ਇਹ ਤੁਸੀਂ ਲਗਾਤਾਰ ਇੱਕੀ ਦਿਨ ਸੇਬ ਆ ਜਿਹੜਾ ਤੁਸੀਂ ਖਾਲੀ ਪੇਟ ਖਾਣਾ ਹੀ ਖਾਣਾ ਹੈ। ਅਤੇ ਇਹ ਤੋਂ ਬਾਅਦ ਤੁਸੀਂ ਘੰਟਾ ਕੁਛ ਨਹੀਂ ਖਾਣਾ ਅਤੇ ਪਾਣੀ ਪੀ ਸਕਦੇ ਆ, ਪਰ ਕੋਈ ਚਾਹ ਚੂਹ ਹਜੇ ਨਹੀਂ ਪੀਣੀ। ਘੰਟਾ ਤੁਸੀਂ ਪਰਹੇਜ਼ ਰੱਖਣਾ ਹਰ ਇੱਕ ਚੀਜ਼ ਤੋਂ, ਅਤੇ ਘੰਟੇ ਦੇ ਬਾਅਦ ਤੁਸੀਂ ਆਪਣੀ ਚਾਹ ਵੀ ਪੀ ਸਕਦੇ ਆ, ਨੋਰਮਲ ਜੋ ਵੀ ਤੁਸੀਂ ਤੁਹਾਡਾ ਡੇਲੀ ਡਾਈਟ ਆ ਤੁਸੀਂ ਉਹ ਲੈ ਸਕਦੇ ਆ। ਅਤੇ ਪਰ ਇੱਕੀ ਦਿਨ ਸੇਬ ਆ ਜਿਹੜਾ ਤੁਸੀਂ ਉਹ ਜ਼ਰੂਰ ਖਾਲੀ ਪੇਟ ਖਾਣਾ ਹੈ, ਅਤੇ ਤੁਸੀਂ ਖਾ ਕੇ ਦੇਖਿਓ ਅਤੇ ਤੁਹਾਨੂੰ ਫਰਕ ਜ਼ਰੂਰ ਮਹਿਸੂਸ ਹੋਊਗਾ।
ਅਤੇ ਜਿਹੜਾ ਦੂਜਾ ਏ, ਉਹ ਵੀ ਤੁਸੀਂ ਇੱਕੀ ਦਿਨ ਕੀ ਕਰਨਾ ਏ, ਪੰਜ ਹੀ ਤਾਂ ਦਾਖਾਂ ਭਿਉਣੀਆਂ ਏ ਰਾਤ ਨੂੰ, ਅਤੇ ਪੰਜ ਹੀ ਲੈਣੇ ਆਂਗੇ ਤੁਸੀਂ ਬਦਾਮ, ਅਤੇ ਪੰਜ ਹੀ ਕਾਜੂ ਲੈਣੇ ਆ, ਅਤੇ ਇੱਕ ਤੁਸੀਂ ਲੈ ਲਿਓ ਅਖਰੋਟ, ਅਤੇ ਇੱਕ ਤੁਸੀਂ ਅੰਜੀਰ ਲੈਣੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰਾਤ ਹੋ ਸਕੇ ਤਾਂ ਤੁਸੀਂ ਮਿੱਟੀ ਦੇ ਕੁੱਜੇ ਦੇ ਵਿੱਚ ਭਿਉਂਇਓ, ਅਤੇ ਜੇ ਨਹੀਂ ਸੁੱਤ ਹੁੰਦਾ ਤਾਂ ਆਪਾਂ ਨੋਰਮਲ ਜਿਵੇਂ ਭਿਉਂਣੇ ਆਪਾਂ ਰਾਤ ਨੂੰ, ਅਤੇ ਉਵੇਂ ਤੁਸੀਂ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ ਜਾਂ ਕੌਲੀ ਦੇ ਵਿੱਚ, ਤਾਂ ਸਾਰੀ ਰਾਤ ਉਹ ਭਿੱਜੇ ਹੋਣੇ ਚਾਹੀਦੇ ਜਿਹੜੇ ਆਪਣੀ ਸਾਰੀਆਂ ਚੀਜ਼ਾਂ ਏ। ਅਤੇ ਫਿਰ ਤੁਸੀਂ ਇਹਨੂੰ ਦਿਨੇ ਕਦੋਂ ਵੀ ਤੁਸੀਂ ਖਾ ਸਕਦੇ ਆ। ਜੇ ਤੁਹਾਨੂੰ ਖਾਣ ਦੇ ਵਿੱਚ ਕੋਈ ਪ੍ਰੋਬਲਮ ਹੈ ਵੀ ਨਹੀਂ, ਕਈ ਭੈਣਾਂ ਨੂੰ ਟੇਸਟ ਇਹਦਾ ਚੰਗਾ ਲੱਗਦਾ ਹੁੰਦਾ, ਪਰ ਇਹ ਖਾਣ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਟੇਸਟ ਲੱਗਦੀਆਂ ਹੁੰਦੀਆਂ, ਅਤੇ ਮੈਨੂੰ ਤਾਂ ਕਦੇ ਲੱਗਿਆ ਨਹੀਂ ਵੀ ਕੋਈ ਚੀਜ਼ ਹੈ ਜਿਹੜੀ ਆਪਾਂ ਨੂੰ ਸਵਾਦ ਦੇ ਵਿੱਚ ਚੰਗੀ ਨਹੀਂ ਲੱਗੀ। ਅਤੇ ਤੁਸੀਂ ਸਾਰੀਆਂ ਚੀਜ਼ਾਂ ਵੈਸੇ ਵੀ ਚਬਾ ਚਬਾ ਕੇ ਖਾ ਸਕਦੇ ਆ, ਅਤੇ ਜੇ ਤੁਹਾਨੂੰ ਚਬਾਉਣ ਦੇ ਵਿੱਚ ਕੋਈ ਲੱਗਦਾ ਵੀ ਸਾਨੂੰ ਨਹੀਂ ਟੇਸਟ ਇਹਦਾ ਚੰਗਾ ਲੱਗਦਾ, ਤਾਂ ਤੁਸੀਂ ਦੁੱਧ ਦੇ ਵਿੱਚ ਇਹਦਾ ਸ਼ੇਕ ਬਣਾ ਕੇ ਵੀ ਸਾਰੀਆਂ ਚੀਜ਼ਾਂ ਦਾ ਪੀ ਸਕਦੇ ਆ। ਅਤੇ ਇਹ ਤੁਸੀਂ ਦਿਨ ਦੇ ਵਿੱਚ ਕਦੋਂ ਮਰਜ਼ੀ ਲੈ ਲਓ, ਅਤੇ ਭਲਾ ਜੇ ਤੁਸੀਂ ਰਾਤ ਨੂੰ ਦੁੱਧ ਪੀਂਦੇ ਆ ਤਾਂ ਉਹਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਫੈਂਟ ਕੇ ਲੈ ਸਕਦੇ ਆ ਸਾਰੀਆਂ ਚੀਜ਼ਾਂ ਨੂੰ। ਤਾਂ ਬਹੁਤ ਹੀ ਜ਼ਿਆਦਾ ਸੌਖਾ ਜਿਹਾ ਤਰੀਕਾ ਹੈ। ਇੱਕੀ ਦਿਨ ਤੁਸੀਂ ਸੇਬ ਖਾਣਾ ਹੈ, ਅਤੇ ਜਿਹੜਾ ਇੱਕੀ ਦਿਨ ਹੀ ਜਿਹੜੀ ਮੈਂ ਤੁਹਾਨੂੰ ਡਾਈਟ ਦੱਸੀ ਆ, ਅਤੇ ਇਹ ਤੁਸੀਂ ਜ਼ਰੂਰ ਖਾ ਕੇ ਦੇਖਿਓ, ਕਿਉਂਕਿ ਇਹ ਸਾਡੇ ਵੱਡੇ ਬਜ਼ੁਰਗਾਂ ਨੇ ਦੱਸੀ, ਸਾਡੇ ਭੂਆ ਜੀ ਦੀ ਸੱਸ ਸੀ, ਉਹ ਆਏ ਸੀਗੇ ਅਤੇ ਉਹਨਾਂ ਨੇ ਜਦੋਂ ਫੇਸ ਦੇਖਿਆ ਸੀ ਮੇਰਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਇਹ ਤੂੰ ਕੁੜਗੇ ਖਾ ਕੇ ਦੇਖ। ਅਤੇ ਕਿਉਂਕਿ ਬਜ਼ੁਰਗ ਹੁੰਦੇ ਆ ਜਿਹੜੇ, ਉਹਨਾਂ ਦਾ ਨਾ ਪਹਿਲਾਂ ਕੋਈ ਐਕਸਪੀਰੀਅੰਸ ਹੁੰਦਾ ਏ, ਤਾਂ ਹੀ ਉਹ ਆਪਾਂ ਨੂੰ ਕਹਿੰਦੇ ਆ। ਅਤੇ ਵੈਸੇ ਦਵਾਈਆਂ ਦਵੂਈਆਂ ਤਾਂ ਬਹੁਤ ਲਈਆਂ ਸੀਗੀਆਂ, ਉਹਦੇ ਨਾਲ ਕੋਈ ਆਰਾਮ ਨਹੀਂ ਆਇਆ ਸੀਗਾ, ਅਤੇ ਦਵਾਈਆਂ ਖਾਧੀਆਂ ਵੀ ਸੀਗੀਆਂ, ਵਿਟਾਮਿਨਾਂ ਵਟੂਮਿਨਾਂ ਦੇ ਕੈਪਸੂਲ, ਬਹੁਤ ਜ਼ਿਆਦਾ ਦਵਾਈਆਂ ਖਾਧੀਆਂ ਸੀਗੀਆਂ। ਤਾਂ ਫਿਰ ਇਹ ਤੋਂ ਬਾਅਦ ਮੈਂ ਆਖਿਆ ਜਦੋਂ ਇੰਨਾ ਕੁਛ ਕਰ ਲਿਆ ਅਤੇ ਹੁਣ ਆਹ ਥੋੜ੍ਹਾ ਜਿਹਾ ਕੰਮ ਹੈ, ਇਹ ਵੀ ਕਰਕੇ ਆਪਾਂ ਦੇਖ ਲੈਂਦੇ ਹਾਂ। ਤਾਂ ਤੁਸੀਂ ਯਕੀਨ ਮੰਨਿਓ, ਇੰਨਾ ਵਧੀਆ ਉਹਦਾ ਰਿਜ਼ਲਟ ਆਇਆ ਸੀਗਾ ਅਤੇ ਬਹੁਤ ਹੀ ਜ਼ਿਆਦਾ, ਅਤੇ ਹਜੇ ਤੱਕ ਕੋਈ ਵੀ ਮੇਰੇ ਫੇਸ ਦੇ ਵਿੱਚ ਕੋਈ ਵੀ ਭੋਰਾ ਵੀ ਛਾਈ ਨਹੀਂ ਰਹੀ ਆ, ਅਤੇ ਸਾਰੀਆਂ ਛਾਈਆਂ ਸੀਗੀਆਂ ਜਿਹੜੀਆਂ ਠੀਕ ਹੋ ਗਈਆਂ ਸੀਗੀਆਂ, ਅਤੇ ਇਹ ਤੋਂ ਬਾਅਦ ਕਦੇ ਆਈਆਂ ਵੀ ਨਹੀਂ। ਅਤੇ ਹੁਣ ਜਿਹੜੀ ਡਾਈਟ ਆ, ਜਿਹੜੇ ਆਹ ਮੈਂ ਤੁਹਾਨੂੰ ਕਾਜੂ ਬਦਾਮਾਂ ਵਾਲਾ ਦੱਸਿਆ ਏ, ਇਹ ਤਾਂ ਹੁਣ ਮੈਂ ਰੋਜ਼ ਹੀ, ਅਸੀਂ ਸਾਰਾ ਟੱਬਰ ਹੀ ਖਾਣ ਲੱਗ ਗਿਆ ਹੁਣ, ਅਤੇ ਕਿਉਂਕਿ ਇਹ ਤਾਂ ਸਾਰੀਆਂ ਹੈਲਦੀ ਚੀਜ਼ਾਂ ਏ। ਅਤੇ ਜੇ ਆਪਾਂ ਡਰਾਈ ਫਰੂਟ ਭਿਉਂ ਕੇ ਖਾਂਦੇ ਹਾਂ ਤਾਂ ਉਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੁੰਦਾ, ਅਤੇ ਜੇ ਆਪਾਂ ਸੁੱਕੇ ਖਾਂਦੇ ਤਾਂ ਉਹ ਥੋੜ੍ਹੀ ਗਰਮੈਸ਼ ਕਰਦੇ ਆ, ਅਤੇ ਤਾਨੇ ਕਰਕੇ ਆਪਾਂ ਉਹਨਾਂ ਨੂੰ ਭਿਉਂ ਕੇ ਜ਼ਰੂਰ ਖਾ ਲੈਂਦੇ ਹੁੰਦੇ ਹਾਂ ਜੀ। ਅਤੇ ਇਹ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਕੋਈ ਵੀ ਛਾਈਆਂ ਦੀ ਜਿਹੜੀ ਦਿੱਕਤ ਆ ਉਹ ਕੋਈ ਨਹੀਂ ਹੋਈ, ਅਤੇ ਜਿਹੜਾ ਫੇਸ 'ਤੇ ਗਲੋ ਆਉਂਦਾ ਏ ਉਹ ਵੀ ਜੋ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਏ। ਅਤੇ ਹੁਣ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਵੀ ਦੇਵਾਂਗੇ ਤਾਂ ਉਹਨਾਂ ਦੀ ਵੀ ਸਿਹਤ ਠੀਕ ਰਹਿੰਦੀ ਹੈ ਇਸ ਚੀਜ਼ਾਂ ਨਾਲ, ਅਤੇ ਕਿਉਂਕਿ ਕੋਈ ਦਵਾਈ ਤਾਂ ਹੈ ਨਹੀਂ ਗੀ ਜਿਹਦਾ ਇਹਨਾਂ ਨਾਲ ਸਾਈਡ ਇਫੈਕਟ ਹੋਊਗਾ, ਅਤੇ ਨੈਚੁਰਲੀ ਚੀਜ਼ਾਂ ਏ ਅਤੇ ਆਪਾਂ ਨੂੰ ਸਾਰਿਆਂ ਨੂੰ ਖਾਣੀਆਂ ਚਾਹੀਦੀਆਂ ਏ। ਅਤੇ ਕਈ ਵਾਰੀ ਆਪਾਂ ਕਿੰਨੇ ਦਵਾਈਆਂ 'ਤੇ ਵੀ ਪੈਸੇ ਲਾ ਦਿੰਦੇ ਹਾਂ, ਅਤੇ ਫਿਰ ਵੀ ਆਪਾਂ ਨੂੰ ਕੋਈ ਅਸਰ ਨਹੀਂ ਦਿਸਦਾ। ਪਹਿਲਾਂ ਤਾਂ ਆਪਾਂ ਕੰਮ ਧੰਦਾ ਛੱਡ ਕੇ ਦਵਾਈ ਲੈਣ ਜਾਂਦੇ ਹਾਂ, ਫਿਰ ਆ ਕੇ ਫਿਰ ਆਪਾਂ ਨੂੰ ਕਰਨਾ ਪੈਂਦਾ, ਕਿੰਨਾ ਮੁਸ਼ਕਲ ਲੱਗਦਾ ਇਹ ਸਾਰੀਆਂ ਚੀਜ਼ਾਂ। ਅਤੇ ਜੇ ਆਪਣਾ ਇੰਨਾ ਕੁ ਇਲਾਜ ਆਪਾਂ ਘਰੇ ਹੀ ਕਰ ਸਕਦੇ ਹਾਂ ਤਾਂ ਫਿਰ ਆਪਾਂ ਨੂੰ ਜ਼ਿਆਦਾ ਜਾਣ ਦੀ ਕਿਤੇ ਲੋੜ ਵੀ ਨਹੀਂ ਅਤੇ ਨਾ ਹੀ ਇਹਨਾਂ ਦਾ ਕੋਈ ਸਾਈਡ ਇਫੈਕਟ ਹੋਊਗਾ। ਬੜੇ ਈਜ਼ੀਲੀ ਤੁਸੀਂ ਇੱਕੀ ਦਿਨਾਂ ਦੇ ਵਿੱਚ ਜਦੋਂ ਤੁਹਾਨੂੰ ਫਰਕ ਲੱਗਿਆ ਤਾਂ ਤੁਸੀਂ ਇਹਨਾਂ ਨੂੰ ਛੱਡਣਾ ਹੀ ਨਹੀਂ ਇਹਨਾਂ ਚੀਜ਼ਾਂ ਨੂੰ, ਕਿਉਂਕਿ ਇਹਦੇ ਨਾਲ ਗਲੋ ਹੀ ਫੇਸ ਦੇ ਉੱਤੇ ਇੰਨਾ ਆਉਂਦਾ, ਸਾਰੀ ਸਕਿਨ ਜਿਹੜੀ ਬਹੁਤ ਸੋਹਣੀ ਬਣ ਜਾਂਦੀ ਆਪਣੀ। ਅਤੇ ਇੰਨੀ ਵਧੀਆ ਇਹ ਡਾਈਟ ਹੈ ਅਤੇ ਤੁਸੀਂ ਜ਼ਰੂਰ ਲੈ ਕੇ ਦੇਖਿਓ ਇਹਨੂੰ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਚੰਗੀ ਲੱਗੀ ਤਾਂ ਲਾਈਕ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਅਤੇ ਤਾਂ ਕਿ ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ। ਅਤੇ ਜੇ ਆਪਾਂ ਸ਼ੇਅਰ ਕਰਾਂਗੇ ਤਾਂ ਭਲਾ ਹੀ ਹੋਊਗਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ ਇਸ ਚੀਜ਼ ਨਾਲ ਜੂਝ ਰਹੀਆਂ ਏ ਅਤੇ ਬਹੁਤ ਜ਼ਿਆਦਾ ਪੈਸਿਆਂ ਦਾ ਵੀ ਤਾਂ ਨੁਕਸਾਨ ਹੁੰਦਾ ਹੈ ਆਪਣਾ, ਅਤੇ ਜਿਹੜੀਆਂ ਦਵਾਈਆਂ ਹੁੰਦੀਆਂ ਏ ਅਤੇ ਉਹ ਵੀ ਤਾਂ ਕੈਮੀਕਲ ਹੀ ਹੁੰਦੇ ਆ, ਤਾਂ ਉਹ ਵੀ ਜ਼ਿਆਦਾ ਆਪਾਂ ਮਾਤਰਾ ਦੇ ਵਿੱਚ ਲਾਵਾਂਗੇ ਤਾਂ ਆਪਣੇ ਸਰੀਰ ਨੂੰ ਨੁਕਸਾਨ ਕਰਦੀਆਂ ਏ। ਅਤੇ ਪਰ ਇਹਨਾਂ ਚੀਜ਼ਾਂ ਨਾਲ ਆਪਾਂ ਨੂੰ ਕੋਈ ਨੁਕਸਾਨ ਵੀ ਹੈ ਨਹੀਂ ਗਾ ਅਤੇ ਫਾਇਦਾ ਹੀ ਫਾਇਦਾ ਹੈ। ਅਤੇ ਜੇ ਤੁਹਾਨੂੰ ਕੋਈ ਜ਼ਿਆਦਾ ਡਾਊਟ ਹੈ ਵੀ ਗਰਮੈਸ਼ ਬਾਹਲੀ ਕਰਦੇ ਡਰਾਈ ਫਰੂਟ ਜਾਂ ਕਿਵੇਂ, ਬਸ ਤੁਸੀਂ ਇੱਕ ਦਿਨ ਲੈ ਕੇ ਦੇਖ ਲਓ, ਇੱਕੀ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਮਹਿਸੂਸ ਹੋਊਗਾ। ਇੰਨੀ ਵਧੀਆ ਚੀਜ਼ ਆ ਇਹ, ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਜੀ ਸਾਰੀਆਂ ਭੈਣਾਂ ਨੇ। ਅਤੇ ਜਿਨ੍ਹਾਂ ਭੈਣਾਂ ਦੇ ਵੀ ਛਾਂਗਾਂ ਹੈਗੀਆਂ ਏ ਆਪਣੀ ਜਿਵੇਂ ਆਸ ਪੜੋਸ ਦੇ ਵਿੱਚ ਜਾਂ ਆਪਣੀ ਕੋਈ ਰਿਸ਼ਤੇਦਾਰੀ ਦੇ ਵਿੱਚ, ਅਤੇ ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ ਜਾਂ ਉਹਨਾਂ ਨੂੰ ਜ਼ਰੂਰ ਦੱਸਿਓ ਜੀ, ਭਲੇ ਦਾ ਕੰਮ ਹੈ ਇਹ। ਅਤੇ ਕਿਉਂਕਿ ਆਪਾਂ ਨੂੰ ਦਵਾਈ ਬੂਟੀ ਦੀ ਇਹ 'ਚ ਲੋੜ ਨਹੀਂ ਪੈਂਦੀ, ਅਤੇ ਸਿਰਫ ਸੇਬ ਨਾਲ ਅਤੇ ਇੱਕ ਆਪਾਂ ਜਿਹੜੇ ਤੁਹਾਨੂੰ ਡਰਾਈ ਫਰੂਟ ਦੱਸੇ ਸਾਰੇ ਲੈ ਕੇ ਅਤੇ ਆਪਾਂ ਨੂੰ ਇੱਕੀ ਦਿਨਾਂ ਦੇ ਵਿੱਚ ਵਿੱਚ ਹੀ ਆਪਣਾ ਜਿਹੜੀਆਂ ਛਾਂਗਾਂ ਏ ਉਹ ਦੂਰ ਹੋ ਜਾਂਦੀਆਂ ਏ ਅਤੇ ਫੇਸ ਦੇ ਉੱਤੇ ਬਹੁਤ ਹੀ ਪਿੰਕ ਜਿਹਾ ਗਲੋ ਆ ਜਾਂਦਾ ਹੈ ਆਪਣੇ 'ਤੇ। ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਜੀ, ਇਹ ਤਰੀਕਾ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਤਾਂ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਜੇ ਆਪਾਂ ਨੂੰ ਤੁਹਾਨੂੰ ਆਪਣਾ ਇਹ ਨੁਸਖਾ ਚੰਗਾ ਲੱਗਿਆ, ਟਰਾਈ ਕਰਕੇ ਤੁਸੀਂ ਦੇਖਿਆ, ਤਾਂ ਆਪਾਂ ਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਅਤੇ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਫਿਰ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੀਕਰ ਲਈ ਸਾਰੇ ਭੈਣ ਭਰਾਵਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਆਪਣੀ ਵੀਡੀਓ ਦੇਖੀ ਹੈ, ਲਾਈਕ ਕੀਤੀ ਹੈ, ਅਤੇ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੀਕਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।